ਸੰਗਤ ਜੀ, ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਇਹ ਪਿੰਡ ਵੀਰ ਹੈਗਾ ਜੀ ਤੇਜਾ ਸਿੰਘ, ਪਿੰਡ ਇਹਨਾਂ ਦਾ ਵੀਰ ਦਾ ਹੈਗਾ ਦੱਧਾਹੂਰ। ਦੱਧਾਹੂਰ ਪਿੰਡ ਤੋਂ ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚ ਵੀਰ ਇੱਕ ਕਮਰੇ ਦੇ ਵਿੱਚ ਬੈਠਾ ਸੀਗਾ, ਜਿਸ ਦੇ ਵਿੱਚ ਢੇਰੀਆਂ ਕੱਪ ਲੀੜ ਕੱਪੜੇ ਲੀੜੇ ਦੀਆਂ, ਲਿਫਾਫਿਆਂ ਦੀਆਂ, ਹੋਰ ਕਾਗਜ਼ਾਂ ਦੀਆਂ ਢੇਰੀਆਂ ਲਾਈ ਬੈਠਾ ਸੀਗਾ, ਕਿਉਂਕਿ ਦਿਮਾਗੀ ਸਹੀ ਨਹੀਂ ਸੀਗਾ। ਅਤੇ ਇਹਦੀ ਛੱਤ ਦੇ ਉੱਪਰ ਵੀ ਬਾਲੇ ਟੁੱਟਣ ਨੂੰ ਤਿਆਰ, ਬਹੁਤ ਹੀ ਮਾੜੇ ਹਾਲਾਤਾਂ ਦੇ ਵਿੱਚ ਦੱਧਾਹੂਰ ਪਿੰਡ ਦੇ ਵਿੱਚ ਬੈਠਾ। ਅਤੇ ਜਿੱਥੇ ਕਿ ਇਸ ਨੂੰ ਅਸੀਂ Manav Sewa Uttam Sewa, ਸਭ ਤੋਂ ਵੱਡੀ ਸੇਵਾ, ਪਿੰਡ ਆਂਡਲੂ ਆਪਣਾ ਘਰ ਦੇ ਵਿੱਚ ਲਿਆਂਦਾ, ਜੋ ਕਿ ਰਾਏਕੋਟ ਤੋਂ ਅਹਿਮਦਗੜ੍ਹ ਨੂੰ ਜਾਂਦੇ ਉਸ ਰੋਡ ਦੇ ਉੱਪਰ ਆਸ਼ਰਮ ਬਣਿਆ ਹੋਇਆ, ਜਿੱਥੇ ਕਿ ਤੁਸੀਂ ਇਸ ਵੀਰ ਦੀ ਹੁਣ ਤੁਸੀਂ ਫੋਟੋ ਦੇਖ ਸਕਦੇ ਹੋ। ਬਹੁਤ ਸੋਹਣੀ ਆਪਣੀ ਜ਼ਿੰਦਗੀ ਜੀ ਰਿਹਾ, ਪਰ ਦਵਾਈਆਂ ਦੇ ਨਾਲ, ਛੁੜੀਆਂ ਅਰਦਾਸਾਂ ਦੇ ਨਾਲ ਵੀਰ ਬਿਲਕੁਲ ਠੀਕ ਹੋ ਗਿਆ। ਠੀਕ ਹੋਣ ਤੋਂ ਬਾਅਦ ਥੋੜ੍ਹੀ ਹੁਣ ਜਿੱਦ ਕਰਦਾ ਸੀ ਕਿ ਮੈਂ ਪਿੰਡ ਨੂੰ ਜਾਣਾ, ਮੈਂ ਭਰਾਵਾਂ ਦੇ ਕੋਲੇ ਜਾਣਾ, ਕਿਉਂਕਿ ਭਰਾ ਅਲੱਗ ਨੇ, ਕੋਈ ਨਹੀਂ ਹੈਗਾ, ਕਿਉਂਕਿ ਤੁਸੀਂ ਹਾਲਾਤ ਘਰ ਦੇ ਦੇਖ ਹੀ ਲਿਆ, ਇਕੱਲਾ ਹੀ ਰਹਿੰਦਾ ਸੀਗਾ ਵੀਰ। ਪਰ ਬਹੁਤ ਸਮਝਾ ਕੇ, ਬਹੁਤ ਪਿਆਰ ਦੇ ਨਾਲ ਸਮਝਾ ਸਮਝੂ ਕੇ ਦੁਬਾਰੇ ਰੱਖਿਆ ਇਹਨੂੰ ਇਹ। ਪਰ ਜਦੋਂ ਇਨਸਾਨ ਠੀਕ ਹੋ ਜਾਂਦਾ, ਫਿਰ ਉਹਨੂੰ ਇਹ ਹੁੰਦਾ ਮੈਂ ਆਪਦੇ ਘਰ ਦੇ ਵਿੱਚ ਜਾਵਾਂ। ਪਰ ਅਫਸੋਸ ਵੀ ਨਾ ਤਾਂ ਕੋਈ ਪਰਿਵਾਰ ਦਾ ਮੈਂਬਰ ਆਇਆ ਮੁੜ ਕੇ, ਇਹਨੂੰ ਦੇਖਣ ਵੀ ਨਹੀਂ ਆਇਆ ਕੋਈ ਵੀ ਸਾਡਾ ਭਰਾ ਹੈਗਾ ਜਾਂ ਭਤੀਜੇ, ਕੋਈ ਵੀ ਇਸ ਦਾ ਪਰਿਵਾਰ ਦਾ ਕੋਈ ਮੈਂਬਰ ਨਹੀਂ ਅੱਜ ਤੱਕ ਇੱਥੇ ਦੱਧਾਹੂਰ ਤੋਂ ਸਾਡੇ ਕੋਲ ਪਹੁੰਚਿਆ। ਅਤੇ ਇਸ ਵੀਰ ਦੀ ਵੱਧ ਤੋਂ ਵੱਧ ਵੀਡੀਓ ਸ਼ੇਅਰ ਕਰਨੀ ਅਤੇ ਅਰਦਾਸ ਕਰਨੀ, ਵੀਰ ਦੇ ਵਿੱਚ ਜੋ ਵੀ ਕਮੀਆਂ ਨੇ ਉਹ ਵੀ ਦੂਰ ਹੋਣ। ਵੈਸੇ ਤਾਂ ਪਰਮਾਤਮਾ ਦੀ ਕਿਰਪਾ ਨਾਲ ਚੜ੍ਹਦੀ ਕਲਾ, ਆਨੰਦ ਖੁਸ਼ੀਆਂ ਦੇ ਵਿੱਚ ਆ। ਤੁਸੀਂ ਆਹ ਕਮਰੇ ਦੀ ਛੱਤ ਦੇਖ ਰਹੇ ਹੋ, ਕਿੰਨੇ ਮਾੜੇ ਹਾਲਾਤਾਂ ਦੇ ਵਿੱਚ ਕਿਵੇਂ ਪਿਆ ਸੀਗਾ, ਨਾ ਖਾਣ ਦਾ ਪਤਾ, ਨਾ ਪੀਣ ਦਾ ਪਤਾ, ਨਾ ਪਹਿਨਣ ਦਾ ਪਤਾ। ਅਤੇ ਜੋ ਸੀ ਜੋ ਉਹਦੇ ਨਹੁੰ ਸੀਗੇ ਉਹ ਬਹੁਤ ਵੱਡੇ ਵੱਡੇ ਵਧੇ ਹੋਏ ਸੀਗੇ, ਪੈਰਾਂ ਦੇ ਵਿੱਚ ਬੁਰੇ ਹਾਲਾਤ, ਕਿਉਂਕਿ ਖਾਣ ਪੀਣ ਦਾ ਜਦੋਂ ਬੰਦੇ ਨੂੰ ਕਿਸੇ ਚੀਜ਼ ਦਾ ਨਹੀਂ ਪਤਾ ਹੁੰਦਾ ਤਾਂ ਇਹੋ ਜਿਹੇ ਹਾਲਾਤਾਂ ਵਿੱਚ ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਕਿਵੇਂ ਲਿਫਾਫੇ, ਕੰਚ, ਜਿਵੇਂ ਆਪਾਂ ਕਹਿ ਦਈਏ ਵੀ ਕਬਾੜੀਆ ਕੋਈ ਸਮਾਨ ਇਕੱਠਾ ਕਰਕੇ ਲਈ ਬੈਠਾ ਹੋਵੇ, ਉਸ ਤਰ੍ਹਾਂ ਢੇਰੀ ਦੇ ਉੱਪਰ ਬੈਠਾ ਸੀਗਾ। ਅਤੇ ਸਰੀਰ ਦੇ ਉੱਪਰ ਕਾਫੀ ਜਗ੍ਹਾ ਦੇ ਉੱਪਰ ਇਹਦੇ ਜ਼ਖਮ ਵਗੈਰਾ ਵਗੈਰਾ ਵੀ ਹੋਈ ਹੋਈ ਸੀ, ਕਿਉਂਕਿ ਜਦੋਂ ਬੰਦੇ ਨੂੰ ਸੋਝੀ ਨਹੀਂ ਨਾ ਖਾਣ ਦਾ ਨਾ ਪਹਿਨਣ ਦਾ, ਬਸ ਕੋਈ ਆਂਢ ਗੁਆਂਢ ਦੇ ਵਿੱਚੋਂ ਕੋਈ ਖਾਣ ਪੀਣ ਨੂੰ ਲਿਫਾਫਾ ਵਗੈਰਾ ਕਿਸੇ ਚੀਜ਼ ਦਾ ਦੇ ਗਿਆ ਤਾਂ ਖਾ ਲਿਆ, ਨਹੀਂ ਨਾ ਸੀ। ਧੰਨਵਾਦ ਜੀ। ਵਾਹਿਗੁਰੂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।